ਉਹਨਾਂ ਤੋਂ ਕੋਈ ਉਮੀਦ ਨਾ ਰੱਖਿਓ ਜਿਹੜੇ ਕਹਿੰਦੇ ਸੀ ਸੈਮੀਫਾਈਨਲ ਹੈ ਪਰਨਤਾਰ ਨਾ ਉਹ ਬਾਅਦ ਸੈਮੀਫਾਈਨਲ ਤੋਂ ਬਾਅਦ ਮੈਨੂੰ ਕਹਿੰਦੇ ਸੈਮੀਫਾਈਨਲ ਤੋਂ ਬਾਅਦ ਕਿੱਥੇ ਨੇ ਉਹ ਮੈਂ ਕਿਹਾ ਸੈਮੀਫਾਈਨਲ ਤੋਂ ਬਾਅਦ ਜਿੱਥੇ ਟੀਮ ਹੁੰਦੀ ਹੈ ਜਿਹੜੀ ਟੀਮ ਸੈਮੀਫਾਈਨਲ ਹਾਰ ਜਿਓ ਫਿਰ ਵਾਪਸ ਆਜਣ ਦੀ ਬਦ ਕਰੇ ਉਹ ਚਲੇ ਗਏ ਮੈਂ ਕਿਹਾ ਘਰੇ ਚਲੇ ਗਏ ਤਾਂ ਸੈਮੀਫਾਈਨਲ ਖੇਡ ਕੇ ਟੀਮਾਂ ਤਾਂ ਉਹੀ ਰਹਿਣਗੇ ਜਿਨ੍ਹਾਂ ਨੇ ਫਾਈਨਲ ਖੇਡਣਾ ਹੈ ਤੋ ਇਸ ਕਰਕੇ ਵੀਰੋ ਇਹਨਾਂ ਤੋਂ ਬਚਿਓ ਤੁਸੀਂ ਬਹੁਤ ਚਿਰ ਇਹਨਾਂ ਨੂੰ ਫਰਕ ਲਿਆ ਦੇਖ ਲਿਆ ਇਹਨਾਂ ਕਲਾਂ 'ਚ ਤੇਲ ਹੈ ਨਹੀਂ ਜੇ ਕੋਈ ਨਾ ਕੋਈ ਤਬੀਤ ਹੁੰਦਾ ਹੁਣ ਨੂੰ ਡੌਲਿਆਂ ਤੇ ਬੰਨ੍ਹ ਦਿੰਦੇ ਇਹ ਇਹਨਾਂ ਕੋਲ ਹੈ ਨਹੀਂ ਕੁਛ ਇਹਨਾਂ ਕੋਲ ਹੈ ਨਹੀਂ ਇਹਨਾਂ ਨੇ ਆਪਦੇ ਹੀ ਢਿੱਡ ਭਰਨੇ ਆ ਉਹ ਕਾਲੀ ਦਲ ਉਹਨਾਂ ਦਾ ਚਾਰਨਕਾਤੀ ਪ੍ਰੋਗਰਾਮ ਹੈ ਸਿੱਧਾ ਹੀ ਮੇਰਾ ਮੁੰਡਾ ਮੇਰਾ ਭਤੀਜਾ ਮੇਰਾ ਸਾੜਾ ਮੇਰਾ ਜੀਜਾ ਬਸ ਇੱਥੇ ਨਿਪਟ ਜਾਂਦਾ ਕੰਮ ਲੱਗਾ ਉਹਨਾਂ ਦਾ ਚਾਰ ਨੁਕਾਤੀ ਪ੍ਰੋਗਰਾਮ ਹੈ ਹੋਰ ਕੋਈ ਪ੍ਰੋਗਰਾਮ ਹੀ ਹੈ ਨਹੀਂ ਬਾਕੀ ਲੋਕ ਜਾਣ ਟੱਠੇ ਖੂਚ ਜਿੱਥੇ ਮਰਜੀ ਜਾਣ ਸਾਡਾ ਚਾਰ ਨੁਕਾਤੀ ਪ੍ਰੋਗਰਾਮ ਤੇ ਹੁਣ ਭਤੀਜਾ ਕਿਸੇ ਹੋਰ ਪਾਰਟੀ ਚ ਜੀਜਾ ਨਾਬੇ ਸਾਲਾ ਨਾਬੇ ਫਿਰਦਾ ਕਿੰड्या ਜਾ ਫਿਰਦਾ ਪਰਿਵਾਰ ਹੁਣ ਦੇਖਦੇ ਆ ਕੀ ਕਹਿੰਦਾ ਉਹ ਨੁਕਸ ਕੱਢਣ ਨੂੰ ਹੀ ਬਸ ਜੰਮੇ ਬਸ 24 ਘੰਟੇ ਇਸੇ ਗੱਲ 'ਚ ਨੂੰ ਭਗਵਾਨ ਤੁਮਾਨ ਭਗਵਾਨ ਤੁਮਾਨ ਭਗਵਾਨ ਤੁਮਾਨ ਅਹੀ ਕੰਮ ਤੇ ਲੱਗੇ